ਹੈਲੋ ਡੀਅਰ ਸਟੂਡੈਂਟਸ, ਅੱਜ ਆਪਾਂ ਕਰਾਂਗੇ ਪੰਜਾਬੀ ਪਾਠਮਾਲਾ, class3 ਦੀ ਬੁੱਕ ਹੈ, ਚੈਪਟਰ ਨੰਬਰ 3, ਤੋਹਫ਼ਾ। ਠੀਕ ਹੈ, ਸੋ let's start. ਅੱਜ ਅਮਨ ਦਾ ਜਨਮ ਦਿਨ ਸੀ। ਉਸ ਨੂੰ ਬਹੁਤ ਸਾਰੇ ਤੋਹਫ਼ੇ ਮਿਲੇ। ਤੋਹਫ਼ੇ, ਉਪਹਾਰ। ਉਹ ਸਾਰੇ ਤੋਹਫ਼ੇ ਖੋਲ੍ਹ-ਖੋਲ੍ਹ ਕੇ ਵੇਖੀ ਜਾ ਰਿਹਾ ਸੀ। ਸਾਰੇ ਹੀ ਤੋਹਫ਼ੇ ਬਹੁਤ ਸੋਹਣੇ-ਸੋਹਣੇ ਸਨ। ਅੰਤ ਵਿੱਚ ਅਮਨ ਨੇ ਆਪਣੇ ਵੀਰ ਜੀ ਵੱਲੋਂ ਮਿਲਿਆ ਤੋਹਫ਼ਾ ਖੋਲ੍ਹਿਆ। ਅਮਨ ਇਸ ਵੱਡੇ ਸਾਰੇ ਤੋਹਫ਼ੇ ਨੂੰ ਦੇਖ ਕੇ ਹੈਰਾਨ ਰਹਿ ਗਿਆ। ਇਹ ਇੱਕ ਖੂਬਸੂਰਤ ਕੰਪਿਊਟਰ ਸੀ। ਅਮਨ ਨੂੰ ਖੁਸ਼ ਹੁੰਦਿਆਂ ਵੇਖ ਕੇ ਉਸ ਦੇ ਵੀਰ ਜੀ ਬੋਲੇ, "ਅਮਨ, ਇਹ ਤੇਰੇ ਤੀਸਰੀ ਜਮਾਤ ਵਿੱਚੋਂ ਫਸਟ ਆਉਣ ਦਾ ਤੋਹਫ਼ਾ ਹੈ। ਜਿਉਂ-ਜਿਉਂ ਤੂੰ ਅਗਲੀਆਂ ਜਮਾਤਾਂ ਪਾਸ ਕਰਦਾ ਜਾਵੇਂਗਾ, ਤੈਨੂੰ ਅਜਿਹੇ ਹੀ ਸੋਹਣੇ-ਸੋਹਣੇ ਤੋਹਫ਼ੇ ਦਿੰਦਾ ਰਹਾਂ।" ਠੀਕ ਹੈ। ਅਮਨ ਨੇ ਦੌੜ ਕੇ ਆਪਣੇ ਵੀਰ ਜੀ ਨੂੰ ਜੱਫੀ ਪਾ ਲਈ। ਉਹ ਆਪਣੇ ਵੀਰ ਜੀ ਨਾਲ ਵਾਅਦਾ ਕਰਦਿਆਂ ਕਹਿ ਰਿਹਾ ਸੀ, "ਵੀਰ ਜੀ, ਮੈਂ ਹਰ ਜਮਾਤ ਵਿੱਚੋਂ ਫਸਟ ਹੀ ਆਵਾਂਗਾ। ਇਹ ਤੁਹਾਡੇ ਨਾਲ ਮੇਰਾ ਪੱਕਾ ਵਾਅਦਾ ਹੈ।" ਉਸੇ ਦਿਨ ਸ਼ਾਮ ਨੂੰ ਹੀ ਅਮਨ ਨੇ ਕੰਪਿਊਟਰ ਨੂੰ ਮੇਜ਼ 'ਤੇ ਰੱਖ ਕੇ ਚਲਾਇਆ। ਉਸ ਨੇ ਸਕੂਲੋਂ ਥੋੜ੍ਹਾ ਬਹੁਤ ਸਿੱਖਿਆ ਹੀ ਸੀ। ਜਿਉਂ ਹੀ ਉਸ ਨੇ ਕੀ-ਬੋਰਡ ਦੀਆਂ ਚਾਬੀਆਂ ਨੂੰ ਦਬਾਇਆ, ਸਾਹਮਣੇ ਸਕਰੀਨ 'ਤੇ ਰੰਗੀਨ ਅੱਖਰ ਆਉਣ ਲੱਗੇ। ਰੰਗੀਨ ਕੰਪਿਊਟਰ ਪਾ ਕੇ ਉਹ ਬਹੁਤ ਖੁਸ਼ ਹੋਇਆ। ਰਾਤ ਨੂੰ ਉਸ ਦੇ ਪਾਪਾ ਪੁੱਛ ਰਹੇ ਸਨ, ਅਮਨ, ਤੈਨੂੰ ਪਤਾ ਹੈ ਕੰਪਿਊਟਰ ਸਾਡੇ ਕੀ-ਕੀ ਕੰਮ ਸਵਾਰ ਰਿਹਾ ਹੈ? ਪਾਪਾ, ਕੱਲ੍ਹ ਸਾਡੇ ਮੈਡਮ ਆਖ ਰਹੇ ਸਨ ਕਿ ਅੱਜ ਦਾ ਯੁੱਗ ਕੰਪਿਊਟਰ ਦਾ ਯੁੱਗ ਅਖਵਾਉਂਦਾ ਹੈ। ਇਹ 20ਵੀਂ ਸਦੀ ਦੀ ਉੱਤਮ ਕਾਢ ਹੈ। ਅੱਜ ਸਭ ਕੰਮ ਕੰਪਿਊਟਰ ਦੀ ਮਦਦ ਨਾਲ ਹੋਣ ਲੱਗ ਪਏ ਹਨ। ਅੱਜ ਸਭ ਪਾਸੇ ਕੰਪਿਊਟਰ ਹੀ ਪ੍ਰਧਾਨ ਹੈ। ਅਮਨ ਬੋਲਿਆ। ਬਿਲਕੁਲ ਠੀਕ, ਤੁਹਾਡੇ ਮੈਡਮ ਨੇ ਬਿਲਕੁਲ ਠੀਕ ਆਖਿਆ ਹੈ। ਅੱਜ ਭਾਰਤ ਕੀ ਸਭ ਦੇਸ਼ਾਂ ਵਿੱਚ ਸਾਰੇ ਕੰਮ ਇਸ ਦੀ ਮਦਦ ਨਾਲ ਹੋਣ ਲੱਗ ਪਏ ਹਨ। ਤੁਸੀਂ ਕਿਤੇ ਵੀ ਜਾਣਾ ਹੋਵੇ, ਰੇਲਵੇ ਵਿੱਚ ਸੀਟ ਰਿਜ਼ਰਵ ਕਰਾਉਣੀ ਹੋਵੇ, ਹਵਾਈ ਜਹਾਜ਼ ਰਾਹੀਂ ਸਫ਼ਰ ਕਰਨਾ ਹੋਵੇ, ਘਰ ਬੈਠੇ ਹੀ ਟਿਕਟਾਂ ਬੁੱਕ ਕਰਵਾ ਸਕਦੇ ਹੋ। ਤੁਸੀਂ ਬਿਜਲੀ, ਪਾਣੀ, ਟੈਲੀਫੋਨ ਦੇ ਬਿੱਲ ਜਮ੍ਹਾਂ ਕਰਵਾਉਣੇ ਹੋਣ, ਘਰ ਬੈਠੇ ਹੀ ਆਨਲਾਈਨ ਜਮ੍ਹਾਂ ਕਰਵਾ ਸਕਦੇ ਹੋ। ਵੱਡੇ-ਵੱਡੇ ਮਾਲਾਂ, ਕਾਰਖਾਨਿਆਂ, ਦਫ਼ਤਰਾਂ ਵਿੱਚ ਸਾਰੇ ਕੰਮ ਇਸ ਦੀ ਮਦਦ ਨਾਲ ਹੋ ਰਹੇ ਹਨ। ਤੁਹਾਡੀਆਂ ਪ੍ਰੀਖਿਆਵਾਂ ਦੇ ਨਤੀਜੇ ਵੀ ਇਸ ਨਾਲ ਹੀ ਤਿਆਰ ਹੋ ਰਹੇ ਹਨ। ਅੱਜ-ਕੱਲ੍ਹ ਦੁਕਾਨਦਾਰ ਨੂੰ ਰਾਸ਼ਨ ਜਾਂ ਕਿਸੇ ਹੋਰ ਚੀਜ਼ ਦਾ ਬਿੱਲ ਬਣਾਉਣ ਵੇਲੇ ਦਿਮਾਗ ਲਾਉਣ ਦੀ ਲੋੜ ਨਹੀਂ, ਉਹ ਸਾਰੇ ਕੰਮ ਕੈਲਕੂਲੇਟਰ ਨਾਲ ਹੀ ਕਰ ਰਿਹਾ ਹੈ। ਤੁਸੀਂ ਆਪਣੇ ਦੂਰ ਬੈਠੇ ਰਿਸ਼ਤੇਦਾਰ ਨਾਲ ਗੱਲ ਕਰਨੀ ਹੋਵੇ ਤਾਂ ਇਸ ਦੀ ਸਹਾਇਤਾ ਨਾਲ ਆਹਮੋ-ਸਾਹਮਣੇ ਬੈਠ ਕੇ ਕਰ ਸਕਦੇ ਹੋ। ਤੁਸੀਂ ਗੱਲ ਕਰਨ ਵਾਲੇ ਦੀ ਫੋਟੋ ਵੀ ਵੇਖ ਸਕਦੇ ਹੋ। ਪਾਪਾ ਜੀ, ਫਿਰ ਤਾਂ ਕੰਪਿਊਟਰ ਸਾਡੇ ਬੜੇ ਕੰਮ ਆਉਂਦਾ ਹੈ। ਮੈਂ ਵੀ ਕੰਪਿਊਟਰ ਦੀ ਪੂਰੀ ਸਿਖਲਾਈ ਪ੍ਰਾਪਤ ਕਰਾਂਗਾ ਤੇ ਸਾਰੇ ਕੰਮ ਇਸ ਰਾਹੀਂ ਹੀ ਕਰਿਆ ਕਰਾਂਗਾ। ਨੈਕਸਟ ਹੈਗੀ ਹੈ ਜੀ ਔਖੇ ਸ਼ਬਦਾਂ ਦੇ ਅਰਥ, ਠੀਕ ਹੈ। ਤੋਹਫ਼ਾ, ਉਪਹਾਰ ਜਾਂ ਗਿਫਟ। ਉੱਤਮ, ਸਭ ਤੋਂ ਵਧੀਆ। ਪ੍ਰੀਖਿਆਵਾਂ, ਇਮਤਿਹਾਨ। ਕੰਪਿਊਟਰ ਦਾ ਪ੍ਰਧਾਨ ਹੋਣਾ, ਕੰਪਿਊਟਰ ਦਾ ਹੀ ਦਬਦਬਾ ਹੋਣਾ। ਯੁੱਗ, ਸਮਾਂ। ਕਾਢ, ਖੋਜ। ਨਤੀਜੇ, result. Okay dear students, bye bye, take care.